ਅੱਜ ਇੱਥੇ ਕੋਈ ਰੈਲੀ ਨਹੀਂ, ਮੈਂ ਤਾਂ ਮੋਗੇ ਚੱਲਿਆ, ਮੋਗੇ ਤੋਂ ਬਾਅਦ ਜਲੰਧਰ ਜਾਊਂਗਾ ਤੇ ਵਲੰਟੀਅਰਾਂ ਨਾਲ, ਅਹੁਦੇਦਾਰਾਂ ਨਾਲ ਤੇ ਆਮ ਲੋਕਾਂ ਨਾਲ ਮੀਟਿੰਗ ਹੈ, ਮਿਲਣੀ ਹੈ। ਸੋ ਤੁਸੀਂ ਰਸਤੇ 'ਚ ਰੋਕ ਕੇ ਅਹ, ਮੇਰਾ ਮਾਨ ਸਨਮਾਨ ਕੀਤਾ ਹੈ, ਤਾਂ ਮੈਨੂੰ ਬਹੁਤ ਚੰਗਾ ਲੱਗਿਆ। ਜਦੋਂ ਤੋਂ ਮੈਂ ਚੰਡੀਗੜ੍ਹੋਂ ਚੱਲਿਆ, ਛੇਵੀਂ ਸੱਤਵੀਂ ਵਾਰ ਇਸ ਤਰ੍ਹਾਂ ਹੋਇਆ ਕਿ ਜਗ੍ਹਾ ਜਗ੍ਹਾ ਤੇ ਪੁਲਿਸ ਵਾਲਿਆਂ ਤੋਂ ਪਤਾ ਲੱਗ ਜਾਂਦਾ ਕਿ ਕੌਣ ਜਾ ਰਿਹਾ। ਸੋ ਇਹ ਪਿਆਰ ਦੀ ਕੋਈ ਕੀਮਤ ਨਹੀਂ ਕਿਸੇ ਕਰੰਸੀ 'ਚ। ਜਦੋਂ ਜਦੋਂ ਤੁਸੀਂ ਜਦੋਂ ਤੱਕ ਤੁਸੀਂ ਆਓਗੇ, ਜਦੋਂ ਤੱਕ ਤੁਸੀਂ ਮੈਨੂੰ ਬੁਲਾਓਗੇ ਆਫੀਸ਼ੀਅਲੀ, ਉਦੋਂ ਆਪਾਂ ਜਿੱਥੇ ਕਹੋਗੇ ਮੈਂ ਉੱਥੇ ਆਉਂਗਾ।
ਮਾਨ ਸਾਹਿਬ, ਤੁਸੀਂ ਡਿਜ਼ਰਵ ਕਰਦੇ ਹੋ।
ਰੋਡ ਸ਼ੋਅ ਕਹੋਗੇ, ਰੋਡ ਸ਼ੋਅ ਕਰਾਂਗੇ, ਜਿੱਥੇ ਕਹੋਗੇ। ਸੋ ਜਿਸ ਤਾਨਾਸ਼ਾਹੀ ਤਰੀਕੇ ਨਾਲ ਅਰਵਿੰਦ ਕੇਜਰੀਵਾਲ ਜੀ ਨੂੰ ਇਹਨਾਂ ਨੇ ਜੇਲ੍ਹ 'ਚ ਅ, ਅੰਦਰ ਕਰਕੇ ਇਹ ਗਲਤਫਹਿਮੀ ਪਾਲੀ ਕਿ ਸ਼ਾਇਦ ਅਰਵਿੰਦ ਕੇਜਰੀਵਾਲ ਨੂੰ ਅੰਦਰ ਕਰਕੇ ਅਸੀਂ ਆਮ ਆਦਮੀ ਪਾਰਟੀ ਨੂੰ ਰੋਕ ਦਾਂਗੇ, ਪਰ ਆਮ ਆਦਮੀ ਪਾਰਟੀ ਇੱਕ ਦਰਿਆ ਦਾ ਨਾਮ ਹੈ। ਦਰਿਆ ਜਿਹੜੇ ਨੇ ਉਹ ਆਪਦੇ ਰਸਤੇ ਆਪ ਬਣਾਉਂਦੇ ਨੇ, ਦਰਿਆਵਾਂ ਨੂੰ ਨੱਕੇ ਨਹੀਂ ਲੱਗਦੇ ਹੁੰਦੇ।
ਆਮ ਆਦਮੀ ਪਾਰਟੀ ਜਿੰਦਾਬਾਦ।
ਇਸ ਇਸ ਸੰਕਟ ਦੀ ਘੜੀ 'ਚ ਆਮ ਆਦਮੀ ਪਾਰਟੀ ਦੇ ਨਾਲ ਖੜੇ ਆ, ਅਰਵਿੰਦ ਕੇਜਰੀਵਾਲ ਦੇ ਨਾਲ ਚਟਾਨ ਵਾਂਗੂ ਖੜੇ ਆ। ਹਰ ਰੋਜ਼ ਉਹਨਾਂ ਕੋਲੇ ਵਕੀਲ ਜਾਂਦੇ ਆ ਤੇ ਰਿਪੋਰਟਾਂ ਦਿੰਦੇ ਆ ਕਿ ਦੇਸ਼ ਦੇ ਵਿੱਚ ਕਿੱਥੇ ਕਿੱਥੇ ਅਰਵਿੰਦ ਕੇਜਰੀਵਾਲ ਜੀ ਤੁਹਾਡੇ ਹੱਕ ਦੇ ਵਿੱਚ ਕੋਈ ਮੁਜ਼ਾਹਰਾ ਹੋਇਆ, ਕੋਈ ਤੁਹਾਡੇ ਹੱਕ ਦੇ ਵਿੱਚ ਮੋਮਬੱਤੀ ਮਾਰਚ ਹੋਇਆ ਤੇ ਤੁਹਾਡੀ ਜਿਹੜੀ ਗ੍ਰਿਫਤਾਰੀ ਦਾ ਵਿਰੋਧ ਹੋਇਆ। ਤਾਂ ਅੱਜ ਇਹ ਤੁਹਾਡਾ ਜਿਹੜਾ ਇਸ ਤਰ੍ਹਾਂ ਖੜ ਕੇ ਅਹ, ਜਿਹੜਾ ਪਾਰਟੀ ਨੂੰ ਸਪੋਰਟ ਕਰਨ ਦਾ, ਬਿਨਾਂ ਕੋਈ ਇਸ- ਇਸ ਕੋਈ ਸੱਦਾ ਪੱਤਰ ਨਹੀਂ, ਰਾਤ ਦੁਪਹਿਰ ਦਾ ਦ- ਅਹ ਇੰਨੇ ਟੈਂਪਰੇਚਰ 'ਚ ਕੌਣ ਖੜਦਾ? ਸੁਖਬੀਰ ਬਾਦਲ ਨੇ ਤਾਂ ਇਸ ਗੱਡੀ ਦੇ ਉੱਤੇ ਵੀ ਛੱਤ ਲਵਾ ਰੱਖੀ ਹੈ ਤਾਂ ਕਿ ਮੈਨੂੰ ਠ- ਮੈਨੂੰ ਮੈਨੂੰ ਧੁੱਪ
ਭਾਜੀ, ਗਿਆਰਾਂ ਵਜੇ ਦੇ ਖੜੇ ਭਾਜੀ।
ਇਹ ਮਾਨ ਸਾਹਿਬ, ਤੁਹਾਡਾ ਪਿਆਰ ਹੈ ਜੀ।
ਭਾਜੀ ਇੱਕ ਭਾਜੀ।
ਮਾਨ ਸਾਹਿਬ, ਅੱਗੇ ਵਧੋ, ਸਾਰਾ ਪੰਜਾਬ ਤੁਹਾਡੇ ਨਾਲ ਆ, ਤੁਹਾਡੀ ਸੋਚ ਦੇ ਨਾਲ ਆ, ਕੇਜਰੀਵਾਲ ਸਾਹਿਬ ਦੇ ਨਾਲ ਆ। ਤੁਸੀਂ ਅੱਗੇ ਵਧੋ, ਸਾਰਾ ਯੂਥ ਤੁਹਾਡੇ ਨਾਲ ਆ। ਤੇਰਾਂ ਦੀਆਂ ਤੇਰਾਂ ਸਿੱਟ ਕੇ ਜਿੱਤ ਸੀਟਾਂ ਜਿੱਤ ਕੇ ਪੰਜਾਬ ਤੁਹਾਡੀ ਝੋਲੀ ਪਾਊਗਾ।
ਭਗਵੰਤ ਮਾਨ, ਭਗਵੰਤ ਮਾਨ।
ਇਨਕਲਾਬ ਜਿੰਦਾਬਾਦ! ਬੋਲੇ ਸੋ ਨਿਹਾਲ।